ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਸਾਰੇ ਭੈਣ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਇੱਕ ਵਾਰੀ ਫੇਰ ਵਾਪਸ। ਤੇ ਤੁਹਾਨੂੰ ਜਿੱਦਾਂ ਪਤਾ ਹੀ ਆ, ਆਪਣੀ ਵੈਬ ਸੀਰੀਜ਼ ਚੱਲਦੀ ਪਈ ਆ ਲਾਵਾਂ ਫੇਰੇ ਬੀਇੰਗ ਸਿੱਖ ਚੈਨਲ ਦੇ ਉੱਤੇ ਔਰ ਵਕਤ ਦੀ ਮਾਰ ਤਸਦੀਪ ਚੈਨਲ ਦੇ ਉੱਤੇ। ਔਰ ਮੇਰਾ ਕਰੈਕਟਰ ਤੁਹਾਨੂੰ ਪਤਾ ਹੀ ਆ, ਮੈਂ ਆਲਵੇਜ਼ ਨੈਗੇਟਿਵ ਕਰਦਾ, ਕਿਉਂਕਿ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਉਹ ਵਾਲਾ ਕਰੈਕਟਰ ਆਉਂਦਾ। ਮੈਂ ਦੋ ਤਿੰਨ ਵਾਰੀ ਥੋੜ੍ਹੇ ਥੋੜ੍ਹੇ ਸ਼ਰੀਫਾਂ ਵਾਲੇ ਰੋਲ ਕਰਕੇ ਵੇਖੇ ਆ, ਬਟ ਉਹ 'ਚ ਗੱਲ ਜਿਹੀ ਨਹੀਂ ਬਣਦੀ, ਤੁਹਾਨੂੰ ਵੀ ਐਂਟਰਟੇਨਮੈਂਟ ਨਹੀਂ ਮਿਲਦਾ। ਤੇ ਮੈਂ ਉਦਾਂ ਦਾ ਹੀ ਕੋਸ਼ਿਸ਼ ਕਰਦਾ ਪਿਆ ਕਿ ਕਰਾਂ ਨਾ। ਤੇ ਬਹੁਤ ਤੁਹਾਡੇ ਵਧੀਆ ਵਧੀਆ ਕਮੈਂਟ ਆ ਰਹੇ ਆ। ਤੇ ਕੁਛ ਕੁਛ ਕਮੈਂਟ ਆਉਂਦੇ ਆ ਕਿ ਜੀਤੇ ਭਾਜੀ, ਇੱਕ ਭੈਣ ਨੇ ਕਮੈਂਟ ਕੀਤਾ ਕਿ ਜੀਤੇ ਭਾਜੀ, ਤੁਸੀਂ ਆਪਣੇ ਮਦਰ ਫਾਦਰ ਨਾਲ ਇਦਾਂ ਕਰਦੇ ਪਏ ਹੋ ਤੇ ਸਾਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਪਿਆ। ਤੇ ਮੈਂ ਭੈਣੇ ਦੱਸ ਦੇਣਾ ਚਾਹੁੰਦਾ ਕਿ ਉਹ ਸਾਡਾ ਔਨ ਸਕਰੀਨ ਇਦਾਂ ਦਾ ਕਿਰਦਾਰ ਹੁੰਦਾ ਹੈ ਨਾ, ਤੇ ਰੀਅਲ ਲਾਈਫ 'ਚ ਤੇ ਆਪਾਂ ਤੁਹਾਨੂੰ ਮੇਰਾ ਪਤਾ ਹੀ ਹੈ ਕਿ ਉੱਥੇ ਮੇਰੇ ਐਕਸਪ੍ਰੈਸ਼ਨ ਔਰ ਇੱਥੇ ਮੇਰੇ ਐਕਸਪ੍ਰੈਸ਼ਨ ਕਿੱਦਾਂ ਦੇ ਹੁੰਦੇ ਆ ਨਾ। ਤੇ ਉੱਥੇ ਤੇ ਆਲਵੇਜ਼ ਮੈਂ ਇਦਾਂ ਰਹਿਣਾ, ਇੱਥੇ ਥੋੜਾ ਇਦਾਂ ਰਹਿਣਾ ਹੈ ਨਾ। ਤੇ ਇਦਾਂ ਦੇ ਕਮੈਂਟ ਔਰ ਇੰਨਾ ਤੁਸੀਂ ਐਪਰੀਸ਼ੀਏਟ ਕਰਦੇ ਪਏ ਹੋ, ਬਟ ਤੁਹਾਡੇ ਥੋੜਾ ਜਿਹਾ ਪਿਆਰ ਹੋਰ ਚਾਹੀਦਾ, ਥੋੜੀ ਜਿਹੀ ਸਾਨੂੰ ਹੋਰ ਜ਼ਰੂਰਤ ਆ, ਹਨਾ। ਤੇ ਬਾਕੀ ਇੱਕ ਕਮੈਂਟ ਆਪਾਂ ਪੜ੍ਹਿਆ ਸੀਗਾ ਕਿ ਭਾਜੀ ਜੀਤੇ ਨੂੰ ਤੇ ਸਿੰਮੀ ਨੂੰ ਇਕੱਠਾ ਕਰੋ, ਜੀਤਾ ਤੇ ਸਿੰਮੀ ਇਕੱਠੇ ਰੋਲ ਕਰਨ, ਦੋਵੇਂ ਜਾਣੇ ਇੱਕੋ ਇੱਕੋ ਫਰੇਮ ਦੇ ਵਿੱਚ ਆਉਣ। ਬਟ ਕੁਛ ਕੁਛ ਕਦੇ ਕਦੇ ਚੀਜ਼ਾਂ, ਸਰਕਮਸਟੈਂਸਸ ਇਦਾਂ ਦੇ ਹੁੰਦੇ ਆ ਕਿ ਥੋੜੀ ਐਡਜਸਟਮੈਂਟ ਕਰਨੀ ਪੈਂਦੀ ਆ। ਬਾਕੀ ਜੇ ਤੁਹਾਡੀ ਬਹੁਤ ਜ਼ਿਆਦਾ ਡਿਮਾਂਡ ਰਹੀ, ਬਹੁਤ ਜ਼ਿਆਦਾ ਤੁਹਾਡੇ ਕਮੈਂਟਸ ਆਏ ਕਿ ਜੀਤੇ ਔਰ ਸਿੰਮੀ ਨੂੰ ਇੱਕੋ ਫਰੇਮ 'ਚ ਹੋਣਾ ਚਾਹੁੰਦਾ ਤੇ ਆਉਣਾ ਚਾਹੀਦਾ, ਤੇ ਭਾਜੀ ਡੈਫੀਨਿਟਲੀ ਕੁਛ ਨਾ ਕੁਛ ਇਹਦੇ ਬਾਰੇ, ਸੌਰੀ, ਸੋਚਣਗੇ ਜ਼ਰੂਰ, ਹਨਾ। ਤੇ ਕੁਛ ਕਮੈਂਟ ਆਉਂਦੇ ਆ ਕਿ ਜੀਤੇ ਭਾਜੀ ਆਪਣੀ ਅਸਲੀ ਵਾਈਫ ਵਿਖਾਓ। ਤੇ ਬਹੁਤ ਵਾਰ ਮੇਰੇ ਮੰਮਾ ਆਲਰੇਡੀ ਕਹਿ ਚੁੱਕੇ ਆ ਕਿ ਜੀਤਾ ਜਿਹੜਾ ਆ ਅਨਮੈਰਿਡ ਆ, ਭਾਜੀ ਨੇ ਵੀ ਕਿਹਾ। ਔਰ ਮੈਂ ਸੱਚੀ ਅਨਮੈਰਿਡ ਆ। ਮੈਂ ਦੇਖਣ 'ਚ ਮੇਰੀ ਬਾਡੀ, ਮੇਰੀ ਹਾਈਟ, ਮੇਰੇ ਐਕਸਪ੍ਰੈਸ਼ਨ ਤੋਂ ਇਦਾਂ ਲੱਗਦਾ ਕਿ ਮੈਂ ਬਹੁਤ ਵੱਡਾ, ਬਟ ਮੈਂ ਬਹੁਤ ਜ਼ਿਆਦਾ ਯੰਗ ਆ। ਜਿੰਨੇ ਵੀ ਮੇਰੇ ਨਾਲ ਸੀਨ ਕਰਦੇ ਆ, ਮੈਂ ਉਹਨਾਂ ਨਾਲੋਂ ਬਹੁਤ ਜ਼ਿਆਦਾ ਯੰਗ ਆ। ਤੁਸੀਂ ਸਮਝ ਹੀ ਸਕਦੇ ਹੋ, 4-4, 5-5 ਸਾਲ ਦਾ ਡਿਫਰੈਂਸ ਹੈਗਾ। ਤੇ ਉਸ ਹਿਸਾਬ ਨਾਲ ਮੈਂ ਸੋਚਦਾ ਪਿਆ ਕਿ ਇਹ ਜ਼ਿੰਮੇਵਾਰੀ ਵੱਡੀ ਆ, ਥੋੜਾ ਜਿਹਾ ਮੈਨੂੰ ਟਾਈਮ ਲੈਣਾ ਚਾਹੀਦਾ। ਔਰ ਇਹ ਵੀ ਤੁਹਾਨੂੰ ਵਿਖਾ ਦੇਣਾ ਬਸ, ਜਦੋਂ ਜਿਹਦਾ ਕੋਈ ਸਮਝ ਹੀ ਗਏ ਤੁਸੀਂ, ਵਿਖਾ ਦਾਂਗੇ ਤੁਹਾਨੂੰ ਵਿਆਹ ਵੀ ਛੇਤੀ। ਤੇ ਆਹ ਗੱਲਾਂ ਸੀਗੀਆਂ। ਤੇ ਅੱਛੇ ਅੱਛੇ ਕਮੈਂਟ ਕਰਿਆ ਕਰੋ। ਤੇ ਬਸ ਇਹੀ ਕਹਿਣਾ ਸੀਗਾ। ਵਕਤ ਦੀ ਮਾਰ 'ਚ ਵੀ ਤੁਸੀਂ ਹੱਥ ਕਰਾਈ ਜਾਂਦੇ ਹੋ ਤੇ ਉਹ 'ਚ ਵੀ ਕਰਾਈ ਜਾਓ। ਤੇ ਔਰ ਹਾਂ, ਕੱਲ ਬਹੁਤ ਜ਼ਿਆਦਾ ਕਮੈਂਟ ਆਏ ਕਿ ਅਸੀਂ ਮਤਲਬ ਜੀ ਤੁਹਾਡਾ ਕੋਈ ਅਦਰ ਸੋਰਸ ਹੈਗਾ, ਆਪਾਂ ਗੱਲ ਕਰਨਾ ਚਾਹੁੰਦੇ, ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਆਪਣਾ ਇੱਕ ਅਫੀਸ਼ੀਅਲ ਇੰਸਟਾਗ੍ਰਾਮ ਚੈਨਲ ਹੈਗਾ ਵਾ ਆਪਣਾ ਜੀਤਾ ਕਰਕੇ, ਆਪਣਾ ਜੀਤਾ, ਤੇ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ। ਆਪਾਂ ਕੋਸ਼ਿਸ਼ ਕਰਦੇ ਪਏ ਹਾਂ ਕਿ ਆਪਾਂ ਕੁਝ ਉਹਦੇ ਤੇ ਵੀ ਐਂਟਰਟੇਨਿੰਗ ਜਿਹਾ ਕਰੀਏ ਸਟਾਰਟ। ਹਲੇ ਮੈਂ ਜਸਟ ਓਪਨ ਹੀ ਕੀਤਾ ਉਹ ਚੈਨਲ। ਔਰ ਇੱਕ ਆਪਣਾ ਚੈਨਲ ਆ ਸਾਜਨ 5317, 5317, ਤੇ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ। ਉੱਥੇ ਵੀ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ। ਤੇ ਹਲੇ ਆਪਾਂ ਕੀ ਕਹਿੰਦੇ ਉਹਨੂੰ, ਵੱਡੇ ਵੱਡੇ ਯੂਟਿਊਬਰਾਂ ਵਾਂਗੂ ਆਪਾਂ ਨੰਬਰ ਜਿਹਾ ਨਹੀਂ ਵਿੱਚ ਮੋਬਾਈਲ ਨੰਬਰ ਨਹੀਂ ਦੇਣਾ। ਜਦੋਂ ਇੰਨੇ ਜੋਗਾ ਤੁਸੀਂ ਕਰੋਗੇ ਤੇ ਆਪਾਂ ਡੈਫੀਨੇਟਲੀ ਇੱਕ ਨੰਬਰ ਵਿੱਚ ਡਿਸਕ੍ਰਿਪਸ਼ਨ 'ਚ ਦਵਾਂਗੇ, ਜਿਹਦੇ ਰਾਹੀਂ ਤੁਸੀਂ ਮੈਨੂੰ ਸੁਝਾਅ ਦੇ ਸਕਦੇ ਹੋ। ਹੋ ਸਕਦਾ ਮੈਂ ਕਦੇ ਕਦੇ ਗਲਤ ਵੀ ਹੋਵਾਂ ਕਿਸੇ ਜਗ੍ਹਾ ਤੇ, ਤੇ ਆਪਣੇ ਛੋਟੇ ਭਰਾ ਨੂੰ, ਆਪਣੇ ਵੀਰ ਨੂੰ ਪਰਸਨਲੀ ਕਾਲ ਕਰਕੇ ਵੀ ਤੁਸੀਂ ਸਹੀ ਕਰ ਸਕਦੇ ਹੋ। ਤੇ ਮੇਰਾ ਇਹ ਆਪਣਾ ਇੰਸਟਾਗ੍ਰਾਮ ਚੈਨਲ ਨੂੰ ਜਰੂਰ ਫੋਲੋ ਕਰ ਲਿਓ ਸਾਰੇ ਭੈਣ ਭਰਾ। ਤੇ ਬਾਕੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਕਿ ਤੁਸੀਂ ਇੰਨਾ ਐਪਰੀਸ਼ੀਏਟ ਕਰਦੇ ਹੋ, ਗਾਂਹ ਗਾਂਹ ਵੀ ਕਰਦੇ ਰਹੋ। ਤੇ ਅੱਜ ਮੇਰਾ ਵੀਡੀਓ ਬਣਾਉਣ ਦਾ ਮਨ ਨਹੀਂ ਸੀਗਾ ਕਿਉਂਕਿ ਮੰਮੀ ਮੇਰੇ ਨਾਲ ਨਹੀਂ ਹੈਗੇ। ਮੰਮੀ ਦਾ ਥੋੜ੍ਹਾ ਜਿਹਾ ਮੂਡ ਅਪਸੈਟ ਆ, ਉਹ ਥੋੜ੍ਹਾ ਪਰਸਨਲ ਜਿਹਾ ਆ, ਤੇ ਤੁਹਾਨੂੰ ਦੱਸਾਂਗੇ ਬਹੁਤ ਜਲਦੀ। ਤੇ ਕੱਲ੍ਹ ਮੰਮਾ ਨਾਲ ਆਉਣਗੇ ਤੇ ਫਿਰ ਆਪਾਂ ਜ਼ਰੂਰ ਆਪਾਂ ਉਹਨਾਂ ਨਾਲ ਪਰਸੋਂ ਕੰਟੀਨਿਊ ਕਰਾਂਗੇ ਵਲੌਗ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਆਹ ਵਾਲੇ ਐਕਸਪ੍ਰੈਸ਼ਨ ਇੱਥੇ ਰਹਿਣ, ਮੈਂ ਵੀ ਪਰਸਨਲੀ ਵੀ ਨਹੀਂ ਚਾਹੁੰਦਾ ਕਿ ਉਹ ਵਾਲਾ ਜੀਤਾ ਇਹ ਚੈਨਲ ਤੇ ਆਵੇ ਤੇ ਇੱਥੇ ਥੋੜ੍ਹਾ, ਹਨਾ, ਸਮਝ ਗਏ ਤੁਸੀਂ? ਮੈਂ ਚਾਹੁੰਦਾ ਕਿ ਮੈਂ ਇਦਾਂ ਦਾ ਹੀ ਰਵਾਂ। ਬਾਕੀ ਹੌਲੀ ਹੌਲੀ ਫੈਮਿਲੀ ਕਰਾਂਗੇ ਗਰੋ, ਤੁਹਾਡਾ ਆਸ਼ੀਰਵਾਦ ਰਿਹਾ ਤੇ ਫਿਰ ਆਪਾਂ ਵਧਾਵਾਂਗੇ, ਜ਼ਰੂਰ ਪਾਵਾਂਗੇ ਕੁਛ ਨਾ ਕੁਛ। ਤੇ ਬਸ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਲੈਣਾ ਇਜਾਜ਼ਤ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣੇ ਭਰਾ ਨੂੰ ਫੋਲੋ ਕਰ ਲਓ ਇੰਸਟਾਗ੍ਰਾਮ ਦੇ ਉੱਤੇ ਜਾ ਕੇ, ਆਪਣਾ ਜੀਤਾ ਕਰਕੇ ਚੈਨਲ ਆ ਇੰਸਟਾਗ੍ਰਾਮ ਦਾ, ਹਨਾ, ਤੇ ਫੋਲੋ ਕਰ ਲਓ ਤੁਸੀਂ ਉਹਨੂੰ। ਉੱਤੇ ਆਪਾਂ ਕਰਦੇ ਆਂ ਗੱਲਾਂ ਬਾਤਾਂ। ਔਰ ਇੱਕ ਚੀਜ਼ ਯਾਰ ਜਾਂਦੇ ਜਾਂਦੇ ਸੁਣ ਲਓ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ ਮੈਨੂੰ ਫੋਲੋ ਕੀਤਾ, ਤੁਹਾਡੇ ਅੱਗੇ ਸਿਰ ਝੁਕਦਾ ਆ। ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨਾ ਸਪੋਰਟ ਮੈਨੂੰ beginning to now at the moment ਤੁਸੀਂ ਇੰਨਾ ਕੀਤਾ ਹੋ, ਤੇ ਥੋੜ੍ਹਾ ਜਿਹਾ ਹੋਰ ਕਰ ਲਓ, ਥੋੜ੍ਹਾ ਜਿਹਾ ਹੋਰ ਐਫਰਟ ਕਰ ਲਓ ਭਰਾ ਲਈ, ਛੋਟੇ ਲਈ, ਤੇ ਸਬਸਕ੍ਰਾਈਬ ਕਰ ਲਓ, ਕਿਉਂਕਿ ਕੁਛ ਮੇਰੀਆਂ ਭੈਣਾਂ ਆਉਂਦੀਆਂ ਵੀਡੀਓ ਦੇਖ ਕੇ ਤੇ ਚਲੇ ਜਾਂਦੇ, ਨਾ ਕਰਿਆ ਕਰੋ ਇਦਾਂ। ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਇੰਸਟਾਗ੍ਰਾਮ ਨੂੰ ਕਰ ਲਓ ਫੋਲੋ ਔਰ ਕਮੈਂਟ ਵਧੀਆ ਵਧੀਆ ਕਰਿਆ ਕਰੋ। ਤੁਹਾਡੇ ਕਮੈਂਟਾਂ ਦਾ ਰਿਪਲਾਈ ਮੈਂ ਇਨਸਟੈਂਟ ਦਿੰਦਾ, ਕੋਈ ਇੱਕ ਵੀ ਪਰਸਨ ਕਹਿ ਦੇ ਮੈਂ ਨਹੀਂ ਦਿੰਦਾ। ਤੇ ਆਜੋ ਕਰਦੇ ਆਂ ਫਿਰ ਇੰਸਟਾਗ੍ਰਾਮ ਦੇ ਉੱਤੇ ਵੀ ਲਾਉਂਦੇ ਆਂ ਰੌਣਕਾਂ। ਤੇ ਚੈਨਲ ਨੂੰ ਕਰ ਲਓ ਮੇਰੇ YouTube ਦੇ ਨੂੰ ਸਬਸਕ੍ਰਾਈਬ। ਤੇ ਜੀਤਾ ਜੀਤਾ ਪੂਰੀ ਕਰਾਇਆ ਕਰੋ ਉਹਦੇ ਉਧਰ ਵੀ, ਉਧਰ ਚੈਨਲਾਂ ਤੇ ਵੀ ਤੇ ਇੱਧਰ ਵੀ। ਭਾਜੀ ਨਾਲ ਚੱਲਦੇ ਮੈਂ ਜੀਤਾ ਜੀਤਾ ਹੀ ਕਰਾ ਲਿਆ ਕਰੋ, ਰੈੱਡ ਹਾਰਟ ਭੇਜ ਭੇਜ ਕੇ, ਜੇ ਤੁਹਾਡਾ ਜੀਤਾ ਫੇਵਰੇਟ ਆ ਤੇ। ਕਿਉਂਕਿ ਆਪਾਂ ਨੈਗੇਟਿਵ ਕਰਦੇ ਆਂ ਤਾਂ ਕਿਉਂਕਿ ਤੁਹਾਨੂੰ ਪਸੰਦ ਹੀ ਇਦਾਂ ਨੇ, ਹਰ ਕਿਰਦਾਰ ਨੂੰ ਤੁਸੀਂ ਪਸੰਦ ਤਾਂ ਹੀ ਕਰਦੇ ਹੋ ਕਿਉਂਕਿ ਉਹ ਆਪਣਾ ਕਰੈਕਟਰ, ਆਪਣੀ ਕਲਾ ਤੁਹਾਡੇ ਸਾਹਮਣੇ ਉਦਾਂ ਦੀ ਪੇਸ਼ ਕਰਦਾ, ਤਾਂ ਤੁਸੀਂ ਉਹਦੇ ਫੈਨ ਹੋ। ਤੇ ਇਸ ਕਰਕੇ ਉੱਤੇ ਵੀ ਜੀਤਾ ਜੀਤਾ ਕਰਾ ਕੇ ਹਾਰਟ ਭੇਜੀ ਜਾਇਆ ਕਰ ਲਾਲ ਲਾਲ ਜਿਹੇ। ਮੈਂ ਬੜਾ ਮੈਨੂੰ ਇੰਟੈਂਸ਼ਨ ਬਹੁਤ ਚਾਹੀਦੀ ਹੁੰਦੀ ਆ ਨਾ, ਤੁਹਾਨੂੰ ਪਤਾ ਹੀ ਆ। ਤੇ ਚੰਗਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਬਸ ਇੱਕ ਇਨਫੋਰਮੇਟਿਵ ਜਿਹੀ ਵੀਡੀਓ ਸੀਗੀ। ਤੇ ਬਾਕੀ ਤੁਸੀਂ ਕਮੈਂਟ ਕਰਿਓ, ਆਪਾਂ ਕਮੈਂਟਾਂ ਦੇ ਜਵਾਬ ਵੀਡੀਓ ਬਣਾ ਕੇ ਦੇਵਾਂਗੇ। ਤੇ ਇੰਸਟਾਗ੍ਰਾਮ ਨੂੰ ਆਪਣਾ ਜੀਤਾ ਕੱਲਾ, ਉਹਨੂੰ ਤੁਸੀਂ ਸਬਸਕ੍ਰਾਈਬ, ਫੋਲੋ ਕਰ ਲਓ ਇੰਸਟਾਗ੍ਰਾਮ ਤੇ ਜਾ ਕੇ। ਤੇ ਇੱਕ ਮੇਰਾ ਹੋਰ ਅਕਾਊਂਟ ਆ ਸਾਜਨ5317, ਜਿਹਨੂੰ ਮਰਜ਼ੀ ਤੁਸੀਂ ਕਰ ਲਓ ਸਬਸਕ੍ਰਾਈਬ ਤੇ, ਸੌਰੀ, ਫੋਲੋ ਕਰ ਲਓ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਉੱਤੇ। ਤੇ ਚੰਗਾ ਜੀ, ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।